ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ Anand sahai sangeet academy ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਜਿਹੜੀ ਹੈ Academy ਵਿੱਚ ਮਨਾਵਾਂਗੇ ਕੀਰਤਨ ਕਰਕੇ। ਸਭ ਬੱਚਿਆਂ ਨੇ ਕੀਰਤਨ ਕਰਨਾ ਹੈ। ਪਹਿਲਾਂ ਆਪਾਂ ਜਾਪ ਕਰਾਂਗੇ, ਜਿਵੇਂ ਕਿ Academy ਦੇ ਵਿੱਚ ਸਾਡੀ ਐਂਟਰੀ ਤੇ ਜਾਪ ਹੁੰਦਾ, ਸਾਰੇ ਬੱਚੇ ਜਾਪ ਦੀ ਭੇਟਾ ਹੀ ਦਿੰਦੇ ਨੇ, ਹਨਾ? ਤੋ ਜਾਪ ਕਰਨਾ ਹੈ ਸਭ ਬੱਚਿਆਂ ਨੇ, ਵਾਹਿਗੁਰੂ ਦਾ ਜਾਪ ਕਰਨਾ ਹੈ। ਉਸ ਤੋਂ ਬਾਅਦ ਅਸੀਂ ਕੀਰਤਨ ਕਰਾਂਗੇ। ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਦਾ ਅੱਜ ਸਾਢੇ ਤਿੰਨ ਸੌ ਸਾਲ ਹੋ ਗਏ ਨੇ ਉਹਨਾਂ ਨੂੰ ਸ਼ਹਾਦਤ ਪਾਈ ਨੂੰ, ਠੀਕ ਹੈ? ਸਾਢੇ ਤਿੰਨ ਸੌ ਸਾਲ ਹੋ ਗਏ ਉਹਨਾਂ ਨੂੰ ਸ਼ਹੀਦੀ ਪਾਈ ਨੂੰ। ਤੋ ਉਸ ਨੂੰ ਹੀ ਸਮਰਪਿਤ ਅਸੀਂ ਇੱਥੇ ਅੱਜ ਕੀਰਤਨ ਕਰਨਾ ਹੈ Academy ਦੇ ਵਿੱਚ ਬੱਚਿਆਂ ਨੇ। ਤੋ ਜਿਵੇਂ ਤੁਸੀਂ ਪਹਿਲਾਂ ਜਾਪ ਕਰਦੇ ਹੋ, ਆਉਣ ਤੋਂ ਪਹਿਲਾਂ ਜਾਪ ਕਰਦੇ ਹੋ ਨਾ ਸਭ ਬੱਚੇ, ਸੋ ਅਸੀਂ ਹੁਣ ਜਾਪ ਕਰਨਾ ਪਹਿਲਾਂ ਵਾਹਿਗੁਰੂ ਦਾ। ਚਲੋ ਸਟਾਰਟ ਕਰੋ ਬੇਟੇ ਜਾਪ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਕੋ ਨਹੀਂ ਲਾਗੇ ਐਸੇ ਬੁਝੀਆ, ਕੋ ਨਹੀਂ ਲਾਗੇ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸੋਏ ਅਚਿੰਤਾ ਜਾਗੇ ਅਚਿੰਤਾ, ਸੋਏ ਅਚਿੰਤਾ ਜਾਗੇ ਅਚਿੰਤਾ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ।
ਕਰੀਏ ਫਤਿਹ। Doing one, two, three, start.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜਨ ਆਇਆ, ਧੰਨ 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 ਜਨ ਆਇਆ, ਪ੍ਰਸਾਦ ਸਭ ਜਗਤ ਤਰਾਇਆ, ਕਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ, ਜਾਗ ਜਗਾਇਆ।
ਜਾਗ ਜਗਾਇਆ, ਗੁਰਮੁਖ ਤੀਰਥ ਨਾਏ, ਗੁਰਮੁਖ ਤੀਰਥ ਨਾਏ, ਭਰਮ ਗਵਾਇਆ, ਭਰਮ ਗਵਾਇਆ। ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ, ਜਾਗ ਜਗਾਇਆ, ਜਾਗ ਜਗਾਇਆ। ਗੁਰਮੁਖ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ,
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ,
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ,
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ,
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਬੁਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਫਰਫਰੇ। ਰੱਬ ਜਾਣੇ
ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ,
ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ
ਜਿਸਮ ਹੈ।
ਮੈਂ ਸ਼ੁਰੂ ਕਰਦਾ
ਹਾਂ ਚਿੱਠੀ ਆਪਣੀ ਦਾ
ਸਿਲਸਿਲਾ,
ਦੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਕੁਝ ਦਿਲਾ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ
ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਨਾਮ ਤੇਰੇ ਦਾ ਅਰਥ ਹੈ
ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗੜ ਕਮਬਖਤ ਦੀ।
ਤੇਰੀ ਤਸਬੀਹ ਦੇ ਨੇ ਮਣਕੇ ਕੈਦ ਖਾਨੇ ਮੌਤ ਦੇ,
ਡੰਡਿਆਂ ਦੇ ਨਾਲ ਡੰਡੇ ਅਰਥ ਤੂੰ ਡੰਡੋਤ ਦੇ।
ਤੇ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ,
ਹੁਣ ਇਹ ਚਾਹੁੰਦੀ ਜ਼ੋਰ ਗੁਰੂ ਗੋਬਿੰਦ ਦਾ ਅਜਮਾਵਣਾ।
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ,
ਜਿਸ ਨੇ ਤੇਰੀ ਸਲਤਨਤ ਬਾਦਸ਼ਾਹੀ ਗਾਲਣੀ।
ਤੇ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਗਿੱਦੜਾ?
ਮਾਰੇ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਨਿੱਤ ਤੂੰ ਫਿਰਦਾ ਫੜਾਈ ਬਿਰਦੜਾ?
ਜੋ ਖੁਦਾ ਦੇ ਨਾਮ ਤੇ
ਕਸਮਾਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਵਾਜ਼ਾਂ ਨੂੰ
ਕਲੰਕਿਤ ਕਰ ਗਈਆਂ। ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ,
ਆ ਵਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗ ਜੂ। ਜੰਗ ਦੇ ਮੈਦਾਨ
ਵਿੱਚ ਫੌਜਾਂ ਸਜਾਈਆਂ ਜਾਂਦੀਆਂ,
ਹੋ ਕੇ ਆਮੋ ਸਾਹਮਣੇ ਤੇਗਾਂ
ਉਠਾਈਆਂ ਜਾਂਦੀਆਂ। ਜੇ ਨਾ ਫੌਜਾਂ ਨੂੰ ਲੜਾਉਣਾ ਬੇਸ਼ੱਕੜੇ,
ਚਾਹੁੰਦੇ ਹੋ ਜੇ ਨਾ ਫੌਜਾਂ ਨੂੰ ਲੜਾਉਣਾ
ਚਾਹੁੰਦੇ ਹੋ ਬੇਸ਼ੱਕੜੇ, ਦੋਹਾਂ ਪੀਰਾਂ ਦੇ ਸੂਰਮੇ ਜਰਨੈਲ
ਕਰਦੇ ਟੱਕਰੇ।
ਤੂੰ ਵੀ ਏਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਹੀ ਰੂਬਰੂ।
ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਹੀ ਰੂਬਰੂ। ਮੈਂ ਲੜਾਂਗਾ ਜੰਗ
ਉਸੇ ਹੀ ਤਰ੍ਹਾਂ ਹੀ ਰੂਬਰੂ।
ਬੋਲੇ
ਸਤਿ ਸ਼੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।